ਮਨਰੇਗਾ ਯੂਨੀਅਨ ਵੱਲੋਂ ਸਹੀ ਢੰਗ ਨਾਲ ਮਨਰੇਗਾ ਦਾ ਮਜ਼ਦੂਰਾਂ ਨੂੰ ਕੰਮ ਨਾ ਦਿੱਤੇ ਜਾਣ ਦੇ ਰੋਸ ਸਰੂਪ ਤੈਅ ਪ੍ਰੋਗਰਾਮ ਅਨੁਸਾਰ ਲੜੀਵਾਰ ਜ਼ਿਲ੍ਹਾ ਪ੍ਰਸ਼ਾਸਨ ਦੇ ਪੁਤਲੇ ਫੂਕੇ ਜਾ ਰਹੇ ਹਨ। ਬੀਤੇ ਦਿਨੀ ਇਹਨਾਂ ਵੱਲੋਂ ਫਾਜ਼ਿਲਕਾ ਸ਼ਹਿਰ ਵਿੱਚ ਨੈਸ਼ਨਲ ਹਾਈਵੇ ਜਾਮ ਕਰ ਜ਼ਿਲ੍ਹਾ ਪ੍ਰਸ਼ਾਸਨ ਦੇ ਪੁਤਲੇ ਫੂਕੇ ਗਏ ਅਤੇ ਹੁਣ ਪਿੰਡਾਂ ਵਿੱਚ ਇਹ ਪ੍ਰੋਗਰਾਮ ਜਾਰੀ ਹੈ ਅਤੇ ਪਿੰਡਾਂ ਵਿੱਚ, ਵੱਖ-ਵੱਖ ਪਿੰਡਾਂ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਪੁਤਲੇ ਫੂਕੇ ਜਾ ਰਹੇ ਹਨ ਅਤੇ ਕਿਹਾ ਜਾ ਰਿਹਾ ਹੈ ਕਿ ਜੋ ਕੰਮ ਮਜ਼ਦੂਰਾਂ ਦੇ ਹੱਕਾਂ ਲਈ ਨਰੇਗਾ ਚਲਾਈ ਗਈ ਸੀ, ਜਿਹਨੂੰ ਬਾਅਦ ਚ ਮਨਰੇਗਾ ਨਾਮ ਦੇ ਦਿੱਤਾ ਗਿਆ ਹੈ, ਰਾਜਨੀਤੀ ਦਾ ਸ਼ਿਕਾਰ ਹੋ ਕੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਨੂੰ ਕੰਮ ਨਹੀਂ ਦੇ ਰਿਹਾ, ਜਿਸ ਦੇ ਰੋਸ ਸਰੂਪ ਇਹ ਪ੍ਰਦਰਸ਼ਨ ਕੀਤੇ ਜਾ ਰਹੇ ਹਨ ਅਤੇ ਜੇਕਰ ਉਹਨਾਂ ਨੂੰ ਜਲਦੀ ਉਹਨਾਂ ਦਾ ਬਣਦਾ ਹੱਕ ਨਾ ਦਿੱਤਾ ਗਿਆ ਤਾਂ ਜ਼ਿਲ੍ਹੇ ਦੇ ਸਮੂਹ ਪਿੰਡਾਂ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਪੁਤਲੇ ਫੂਕੇ ਜਾਣਗੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਹਰੇਕ ਥਾਂ ਤੇ ਬਾਈਕਾਟ ਕੀਤਾ ਜਾਵੇਗਾ, ਜਿਸ ਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ। ਅਤੇ ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਬੀਬੀਆਂ ਵੀ ਆਪਣੇ ਨਾਲ ਨੇ ਠੰਗਣੀ ਪਿੰਡ ਤੋਂ। ਬੀਬੀ ਜੀ, ਕੀ ਗੱਲ ਹੈ, ਤੁਹਾਨੂੰ ਇਸ ਸਾਲ ਕਿੰਨਾ ਕੰਮ ਮਿਲਿਆ ਨਰੇਗਾ ਦਾ?
ਕੋਈ ਨਹੀਂ ਮਿਲਿਆ ਹੀ ਕੋਈ ਸਾਨੂੰ।
ਇੱਕ ਦਿਨ ਵੀ ਨਹੀਂ ਮਿਲਿਆ? ਇਹ ਸੱਚੀ ਗੱਲ ਹੈ? ਕਿਉਂਕਿ ਕਾਗਜ਼ ਹੁੰਦੇ ਆ, ਪਤਾ ਲੱਗ ਜਾਂਦਾ ਹੁੰਦਾ ਹੈ।
ਬਿਲਕੁਲ, ਬਿਲਕੁਲ।
ਤੁਸੀਂ ਇੱਕ ਮਿੰਟ। ਹੈਂ?
ਹਾਂ, ਨਹੀਂ ਮਿਲਿਆ।
ਇੱਕ ਦਿਨ ਵੀ ਨਹੀਂ ਮਿਲਿਆ?
ਇੱਕ ਦਿਨ ਵੀ ਨਹੀਂ ਮਿਲਿਆ ਕੰਮ ਸਾਨੂੰ, ਇੱਕ ਦਿਨ ਵੀ ਨਹੀਂ ਮਿਲਿਆ ਕੰਮ।
ਇੱਕ ਦਿਨ ਨਹੀਂ ਮਿਲਿਆ। ਹਾਂ ਬੀਬੀ।
ਨਹੀਂ ਮਿਲਿਆ ਸਾਨੂੰ ਕੰਮ, ਦਿੰਦੇ ਹੀ ਨਹੀਂ ਹੈਗੇ, ਜਾਈਏ ਭਾਵੇਂ ਨਾ ਜਾਈਏ, ਤਾਂ ਵੀ ਨਹੀਂ ਦਿੰਦੇ ਕੰਮ। ਸਾਡਾ ਦਿਖਦੇ ਹੀ ਨਹੀਂ ਹੈਗੇ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ?
ਜਿੱਦਾਂ ਦਾ ਸਰਪੰਚੀ ਦਾ ਇਲੈਕਸ਼ਨ ਹੋਇਆ, 4-5 ਮਹੀਨੇ ਹੋ ਗਏ ਜੀ, ਸਾਨੂੰ ਬਿਲਕੁਲ ਕੰਮ ਮਿਲਿਆ ਹੀ ਨਹੀਂ ਜੀ।
ਨਹੀਂ, ਸਰਪੰਚੀ ਦੇ ਇਲੈਕਸ਼ਨ 'ਚ ਨਹੀਂ ਮਿਲਿਆ ਕਿ ਪਹਿਲੇ ਪੂਰਾ ਸਾਲ ਹੀ ਨਹੀਂ ਮਿਲਿਆ?
ਨਹੀਂ ਮਿਲਿਆ, ਪਹਿਲਾਂ ਵੀ ਨਹੀਂ ਮਿਲਿਆ ਜੀ।
ਓਕੇ, ਇਹ ਕਿਹਨੂੰ ਕਸੂਰਵਾਰ ਮੰਨਦੇ ਹੋ ਤੁਸੀਂ ਇਹਦੇ 'ਚ?
ਕਸੂਰਵਾਰ ਇਹਨਾਂ ਨੂੰ, ਡੀਸੀ ਮੈਡਮਾਂ ਨੂੰ, ਇਹਨਾਂ ਨੂੰ ਮੰਨਦੇ ਆ ਜੀ।
ਪ੍ਰਸ਼ਾਸਨ ਨੂੰ ਮੰਨਦੇ ਹੋ?
ਪ੍ਰਸ਼ਾਸਨ ਨੂੰ ਮੰਨਦੇ ਆ ਜੀ।
ਉਹਨਾਂ ਦੀ ਜ਼ਿੰਮੇਵਾਰੀ ਹੈ?
ਹਾਂ, ਬਿਲਕੁਲ ਜ਼ਿੰਮੇਵਾਰੀ ਹੈ ਜੀ।
ਇਹ ਕਹਿੰਦੇ ਆ ਵੀ ਨਰੇਗਾ ਕਾਨੂੰਨ ਜਿਹੜਾ ਹੈ, ਉਹ ਆਪਦੀ ਕਹਿੰਦੇ ਜੰਗੀਰ ਬਣਾ ਕੇ ਰੱਖ ਲਿਆ ਇਹਨਾਂ ਨੇ।
ਰੱਖੀ ਬੈਠੇ ਨੇ।
ਰੱਖੀ ਬੈਠੇ ਆ। ਹਾਂ ਬੀਬੀ।
ਬਸ ਉਹ ਰੱਖੀ ਬੈਠੇ ਨੇ, ਸਾਨੂੰ ਕੰਮ ਦਿੱਤਾ ਹੀ ਨਹੀਂ ਉਹਨਾਂ ਨੇ। ਗਰੀਬ ਕਰਲਾਈ ਜਾਂਦੇ ਹਾਂ ਘਰੇ ਬੈਠੇ ਹੋਏ। ਹਾਂ, ਤੇ ਕੰਮ ਅਸਲੋਂ ਨਹੀਂ ਦਿੰਦੇ, ਅਸੀਂ ਕਿਧਰੇ ਕੰਮ ਕੋ ਹੋ ਰਿਹਾ ਹੀ ਨਹੀਂ ਸਾਡਾ।
ਇਹ ਪੁਤਲਾ ਫਿਰ ਤੁਸੀਂ ਲਗਾਤਾਰ ਫੂਕੋਗੇ?
ਫੂਕਾਂਗੇ ਅਸੀਂ, ਫੂਕਾਂਗੇ।
ਜੇ ਕਿ ਇਸ ਪਿੰਡ 'ਚ ਕਿ ਹੈਂ?
ਜਿੰਨਾ ਚਿਰ ਸਾਨੂੰ ਕੰਮ ਨਾ ਮਿਲਿਆ, ਓਨਾ ਚਿਰ ਅਸੀਂ ਪੁਤਲਾ ਫੂਕਣਾ ਹੀ ਨਹੀਂ। ਹਾਂ, ਅਸੀਂ ਬੜੇ ਤੰਗ ਹੋਏ ਪਏ ਹਾਂ।
ਤੁਸੀਂ ਕਿਸੇ ਹੋਰ ਨਾਲ ਨਹੀਂ ਗੱਲ ਕੀਤੀ? ਆ ਨਰੇਗਾ ਯੂਨੀਅਨ ਵਾਲੇ ਆਏ, ਉਹਨਾਂ ਨਾਲ ਹੀ ਗੱਲ ਕੀਤੀ ਹੈ?
ਹਾਂ, ਉਹਨਾਂ ਨਾਲ ਕੀਤੀ ਹੈ। ਦੂਜਿਆਂ ਨੂੰ ਤਾਂ ਅਸੀਂ ਆਂਹਦੇ ਰਹੇ, ਸਾਡੀ ਮੰਨਦੇ ਹੀ ਨਹੀਂ, ਆਂਹਦੇ ਉੱਤੋਂ ਆਰਡਰ ਹੀ ਨਹੀਂ, ਤੁਹਾਡਾ ਪੈਸਾ ਹੀ ਨਹੀਂ ਇੱਥੇ ਹੈਗਾ ਆ ਕੇ। ਅੱਛਾ। ਹਾਂ, ਪੈਸਾ ਉੱਤੋਂ ਆ ਹੀ ਨਹੀਂ ਰਿਹਾ ਆ ਕੇ ਨਰੇਗੇ ਦਾ।
ਠੀਕ ਹੈ।
ਇਸ ਤਰ੍ਹਾਂ ਕਹਿੰਦੇ ਨੇ ਸਾਨੂੰ, ਹਾਂ।
ਹੁਣ ਕੀ ਲੱਗਦਾ ਵੀ ਇਹ ਕੰਮ ਦਵਾ ਦੇਣਗੇ?
ਇਹ ਸਾਨੂੰ ਤੇ ਇਹਨਾਂ ਤੇ ਭਰੋਸਾ ਹੈ।
ਬੇਗ ਸਿੰਘ ਸਰ, ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ, ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਪਿੰਡ ਠੰਗਣੀ ਦੇ ਵਿੱਚ ਪਹੁੰਚੇ ਸੀ, ਜੋ ਸਾਡੇ ਨਰੇਗਾ ਮਜ਼ਦੂਰਾਂ ਨੂੰ ਪੂਰੇ ਫਾਜ਼ਿਲਕਾ ਬਲਾਕ ਦੇ ਵਿੱਚ ਬਹੁਤ ਘੱਟ ਗਿਣਤੀ ਵਿੱਚ ਕੰਮ ਦਿੱਤਾ ਗਿਆ ਹੈ, ਕਿਉਂਕਿ ਥੋੜੇ ਦਿਨ ਹੀ ਰਹਿੰਦੇ ਨੇ, ਲਗਭਗ ਇੱਕ ਹਫ਼ਤਾ ਰਹਿੰਦਾ ਹੈ। ਅਸੀਂ 10 ਪਿੰਡਾਂ ਦੇ ਵਿੱਚ ਲਗਭਗ ਜਿਹੜੀਆਂ ਡਿਮਾਂਡਾਂ ਭਰਵਾਈਆਂ ਸੀ ਸਾਡੇ ਨਰੇਗਾ ਮਜ਼ਦੂਰ ਯੂਨੀਅਨ ਵੱਲੋਂ, ਪਰ ਡੀਸੀ ਮੈਡਮ ਨੇ ਜਦੋਂ ਅਸੀਂ ਉੱਥੇ ਜਾ ਕੇ ਉਹਨੂੰ ਮੰਗ ਪੱਤਰ ਵੀ ਦਿੱਤਾ ਸੀ, ਬਕਾਇਦਾ ਬੀਡੀਓ ਦੇ ਕੋਲ ਸਾਰੀਆਂ ਸਾਡੀਆਂ ਡਿਮਾਂਡਾਂ ਦੀ ਜਿਹੜੀ ਰਿਸੀਵਿੰਗ ਲਈ ਹੋਈ ਹੈ, ਉਹ ਜਦੋਂ ਉਹਨਾਂ ਨੇ ਸਾਨੂੰ ਕੰਮ ਦੇਣਾ ਸੀ ਤਾਂ ਉਹਨਾਂ ਨੇ ਕੰਮ ਨਹੀਂ ਦਿੱਤਾ, ਕਿਉਂਕਿ ਰਾਜਨੀਤੀ ਦਬਾਅ ਦੇ ਕਾਰਨ। ਫਿਰ ਉਸ ਤੋਂ ਬਾਅਦ ਅਸੀਂ ਬਕਾਇਦਾ ਡੀਸੀ ਮੈਡਮ ਦਾ ਪੁਤਲਾ ਫਾਜ਼ਿਲਕਾ ਫੂਕਾ ਹੈ ਤੇ ਉਸ ਤੋਂ ਬਾਅਦ ਇਹ ਜਿਹੜਾ ਹੁਣ ਅੱਜ ਠੰਗਣੀ ਦੇ ਵਿੱਚ ਪੁਤਲਾ ਫੂਕ ਰਹੇ ਹਾਂ। ਜੇ ਫਿਰ ਵੀ ਸਾਡੇ ਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ ਤਾਂ ਅਸੀਂ ਲਗਾਤਾਰ ਜਿਹੜੇ ਐਲਾਨ ਕਰਿਆ ਹੋਇਆ ਹੈ ਡੀਸੀ ਮੈਡਮ ਦੇ ਪੁਤਲੇ ਫੂਕਣ ਦਾ, ਜਿੰਨਾ ਟਾਈਮ ਤੱਕ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਜਾਂਦਾ, ਉਸ ਸਮੇਂ ਤੱਕ ਅਸੀਂ ਇਸੇ ਤਰ੍ਹਾਂ ਹੀ ਪੁਤਲੇ ਫੂਕਦੇ ਰਹਾਂਗੇ। ਇਸ ਤੋਂ ਇਲਾਵਾ ਜਿੱਥੇ ਜਿੱਥੇ ਵੀ ਡੀਸੀ ਮੈਡਮ ਵੱਖ-ਵੱਖ ਪਿੰਡਾਂ ਵਿੱਚ ਕੋਈ ਪ੍ਰੋਗਰਾਮ ਆਦਾ ਲਿਖੇਗੀ ਤਾਂ ਅਸੀਂ ਉੱਥੇ ਵੀ ਉਹਦੇ ਪ੍ਰੋਗਰਾਮ ਵਿੱਚ ਖੱਲਰ ਪਾਵਾਂਗੇ ਔਰ ਕਾਲੀਆਂ ਝੰਡੀਆਂ ਉਹਨੂੰ ਦਿਖਾ ਕੇ ਵਾਪਸ ਭੇਜਾਂਗੇ, ਕਿਉਂਕਿ ਇਹ ਕਾਨੂੰਨ ਬਣਾਇਆ ਹੋਇਆ ਕਿਸੇ ਦੇ ਪਿਓ ਦੀ ਜਗੀਰ ਨਹੀਂ ਵੀ ਉਹ ਇਸ ਕਾਨੂੰਨ ਨੂੰ ਜਿਹੜਾ ਲਾਗੂ ਨਾ ਹੋਣ ਦੇ, ਕਿਉਂਕਿ ਸਾਡੇ ਮਾਪਿਆਂ ਕੋਲ ਕੰਮ, ਸਾਡੇ ਜਿਹੜੇ ਮਜ਼ਦੂਰਾਂ ਕੋਲ ਕੰਮ ਰਿਹਾ ਹੀ ਨਹੀਂ। ਸਿਰਫ ਇੱਕੋ ਇੱਕ ਇਹਨਾਂ ਕੋਲ ਨਰੇਗਾ ਜਿਹੜਾ ਕਾਨੂੰਨ ਬਣਿਆ ਹੈ, ਮਨਰੇਗਾ ਹੁਣ ਬਾਅਦ ਵਿੱਚ ਨਾਂ ਦਿੱਤਾ ਗਿਆ, ਤੇ ਇਸ ਕਾਨੂੰਨ ਨੂੰ ਪਾਰਦਰਸ਼ੀ ਢੰਗ ਨਾਲ ਲਾਗੂ ਕਰਨਾ ਚਾਹੀਦਾ ਹੈ। ਤੇ ਜਿੰਨੇ ਮਜ਼ਦੂਰ ਨੇ, ਕਿਉਂਕਿ 100 ਦਿਨ ਦਾ ਕਿੰਨਾ ਕੁ ਹੈ, 322 ਰੁਪਏ ਸਿਰਫ ਦਿਹਾੜੀ ਦਿੰਦੇ ਨੇ, ਕਿਤੇ 150 ਰੁਪਈਆ ਦਿਹਾੜੀ ਦਿੰਦੇ ਨੇ। ਇਹਦੀ ਦਿਹਾੜੀ ਵੀ ਜਿਹੜੀ ਅਸੀਂ ਮੰਗ ਕਰਦੇ ਹਾਂ ਕਿ 1000 ਰੁਪਈਆ ਹੋਣੀ ਚਾਹੀਦੀ ਹੈ ਤੇ 200 ਦਿਨ ਇਹ ਕਾਨੂੰਨ ਜਿਹੜਾ ਹੈ ਇਹਦੇ 'ਚ ਵਾਧਾ ਕਰਕੇ 200 ਦਿਨ ਇਹਨਾਂ ਨੂੰ ਕਰਨਾ ਚਾਹੀਦਾ ਹੈ। ਤੇ ਨਾਲ ਹੀ ਜਿਹੜੀਆਂ ਪਿਛਲੀਆਂ ਪੇਮੈਂਟਾਂ ਰੁਕੀਆਂ ਹੋਈਆਂ ਨੇ, ਕਿਉਂਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਤੇ ਉਹਨਾਂ ਸਾਰੇ ਪਿੰਡਾਂ ਦੀ ਸਮੱਸਿਆ ਇਹ ਹੈ ਕਿ ਉਹਨਾਂ ਦੇ ਵਿੱਚ ਕੰਮ ਦੇ ਬਦਲੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਉਜਰਤ ਦੀ ਜਿਹੜੀ ਉਹਨਾਂ ਨੂੰ ਡਿਮਾਂਡ, ਜਿਹੜੀ ਉਹਨਾਂ ਦੀ ਪੇਮੈਂਟ ਨਹੀਂ ਦਿੱਤੀ ਗਈ, ਕਿਉਂਕਿ ਪੇਮੈਂਟ ਦੇਣਾ ਕਾਨੂੰਨ ਦੇ ਵਿੱਚ ਦਰਜ ਹੈ ਕਿ ਕੰਮ ਬਾਅਦ ਵਿੱਚ ਲੱਗਾ ਜਾਂਦਾ, ਪਹਿਲੇ ਪੰਚਾਇਤਾਂ ਕੋਲ ਜਾਂ ਬੀਡੀਓ ਦਫ਼ਤਰ ਜਾਂ ਡੀਸੀ ਵੱਲੋਂ ਪੇਮੈਂਟ ਜਿਹੜੀ ਜਾਰੀ ਕਰੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਕੰਮ ਸ਼ੁਰੂ ਕਰਵਾਇਆ ਜਾਂਦਾ ਹੈ। ਪਰ ਇਹ ਬੜੀ ਨਲਾਇਕੀ ਹੈ ਫਾਜ਼ਿਲਕਾ ਡੀਸੀ ਦਫ਼ਤਰ ਵੱਲੋਂ, ਡੀਸੀ ਮੈਡਮ ਦੀ ਔਰ ਪੂਰੇ ਅਮਲੇ ਦੀ, ਜਿਹੜਾ ਉਹਨਾਂ ਨੇ ਪੂਰੀ ਡਿਮਾਂਡ ਜੋ ਪੂਰਾ ਬਜਟ ਬਣਾ ਕੇ ਨਹੀਂ ਰੱਖਿਆ, ਜਿਸ ਕਰਕੇ ਇਹਨਾਂ ਸਾਰੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।